ਕੋਈ ਬਾਤ ਨਹੀਂ।
ਜਿਹੜੇ ਮੇਰੇ ਵੀਰ ਬਾਹਰ ਚੱਲਦੇ ਆ, ਜਿੱਦਾਂ ਐਮਪੀ, ਗੁਜਰਾਤ ਜਾਂ ਮਹਾਰਾਸ਼ਟਰ ਕਿਤੇ ਵੀ, ਉੱਥੇ ਜੀ ਮਸ਼ੀਨ ਚਲਾਉਣ ਤੋਂ ਪਹਿਲਾਂ ਇਹ ਗੱਲ ਜ਼ਰੂਰ ਪੁੱਛ ਲਿਆ ਕਰੋ ਕਿ ਤੇਰੇ ਖੇਤ ਵਿੱਚ ਕੋਈ ਪੱਥਰ ਹੈ ਜਾਂ ਕੋਈ ਬੋਰ ਵਗੈਰਾ ਜਾਂ ਕੋਈ ਚੀਜ਼ ਵੀ ਹੈ, ਇਹਦੇ ਬਾਰੇ ਜ਼ਰੂਰ ਪੁੱਛਿਆ ਕਰੋ ਕਿ ਆਪਣਾ ਨੁਕਸਾਨ ਕਿੰਨਾ ਹੋ ਗਿਆ।
वैरी वैरी यार, वो लड़ी नहीं यार।
ਤੁਹਾਨੂੰ ਪਤਾ ਹੀ ਆ। ਬਾਕੀ ਹੁਣ ਬੰਦੇ ਆ ਰਹੇ ਹੋਰ।
बच्चा पानी। अरे मु આવી રહ્યો વહીં મને બોલ્યો કે તું ઉભર જે, હું વહીં પાસે લાગ્યો, હું આવું સિરોલ તક આવ્યો તો તો અડી જ ગઈ એમ બોલ્યો.
ਇਹਨੇ ਬਤਾਇਆ ਹੀ ਨਹੀਂ, इन्होंने बताया ही नहीं है।
હું પેલા કહી દેતો ના યાર, હું ખાખરા
क्यों नहीं बताया इन्होंने?
હું સાલ કે ઘઉં કાઢી દઉં ત્યાં પેલા એક્સ્ટ્રા અતરા અતરા.
ਹਾਂ, ਉਹ ਮਾਲੂਮ
ਹੁਣ ਆਹ ਤਾਂ ਕਿੱਥੇ ਚਲੀਏ।
ਇਹ ਕਾਰ ਕਿੱਥੇ
ਆ ਜੀ ਦੇਖੋ ਜੀ, ਐਮਪੀ ਵਾਲੇ ਬੰਦਿਆਂ ਦਾ ਹਾਲ ਦੇਖੋ ਵੀ ਆ ਬੰਦਾ ਇਧਰ ਸਾਹਮਣੇ ਹੈਗਾ ਪਿੱਛੇ।
ਆ ਵੇਖੋ,
ਇਹ ਵਾ ਇਧਰੋਂ ਮਸ਼ੀਨ ਗੇੜਾ ਲੈ ਕੇ ਆ ਰਹੀ ਸੀ, ਪਰ ਮੈਂ ਤੇ ਫਿੰਗਰਾਂ ਕਸਾ ਇਧਰੋਂ ਗੇੜਾ ਲੈ ਕੇ ਆ ਰਹੀ ਸੀ ਕੰਬਾਈਨ।
ਇਹ ਪਟਨਾ ਤੈਨੂੰ ਖਾਣਾ।
ਤੇ ਬਾਕੀ ਪੰਮਾ ਤੁਹਾਨੂੰ ਦਿਖਾਉਂਦਾ ਜੀ।
ਆ ਵੇਖ, ਆ ਵੇਖ ਕੀ ਬਣਦਾ ਇੱਥੇ ਬਲੇਡ।
ਇੱਧਰ ਦੇਖੋ ਜੀ ਇਹਨਾਂ ਦੇ ਕੰਮ ਬੰਦਿਆਂ ਦੇ। ਬੰਦੇ ਨੇ ਦੱਸਿਆ ਨਹੀਂ ਸਾਨੂੰ ਕਿ ਮੇਰਾ ਇੱਥੇ ਬੋਰ ਹੈਗਾ।
ਆ ਵੇਖ, ਬਲੇਡ ਨੇ ਮੋਰਾ ਕਰਤਾ।
ਆਹ ਦੇਖੋ, ਫਿੰਗਰਾਂ ਦੇ ਵਿੱਚ ਵੱਜੀਆਂ ਆ ਕੇ ਤੇ ਆ ਬਲੇਡ ਇੱਥੇ ਟੁੱਕਿਆ ਤੇ ਇਹਦਾ ਕਿੰਨਾ ਨੁਕਸਾਨ ਹੋਇਆ ਪੈਪ ਦਾ ਤਾਂ ਆਪਣਾ ਦੇਖ ਲਓ ਕਿੰਨਾ ਹੋ ਗਿਆ ਹੋਊਗਾ। ਦੇਖੋ, ਸਾਰੀ ਸਟਿੱਕ ਨਵੀਂ ਪਾਈ ਆ ਕੱਢ ਕੇ, ਉਹ ਟੁੱਟ ਗਈ ਸਟਿੱਕ ਤੇ ਫਿੰਗਰਾਂ ਬਲੇਡ ਨਵੇਂ ਝੰਡੇ ਆ। ਤੇ ਇਹ ਬੰਦੇ ਨੇ ਦੱਸਿਆ ਨਹੀਂ, ਉਹ ਸਾਹਮਣੇ ਬੈਠਾ ਛਾਵੇਂ ਸੀ। ਦਿਲ ਤਾਂ ਕਰਦਾ ਲਿੱਤਰ ਲਾ ਲਵੇ ਤੇ ਕੁੱਟ ਕੁੱਟ ਕੇ ਨਾ ਦੂਜਾ ਪਾਸੇ ਮੂੰਹ ਕਰ ਦੇਵੇ ਇਹਦਾ ਵੀ ਤੈਨੂੰ ਪਤਾ ਨਹੀਂ ਕਿ ਮੇਰੇ ਇੱਥੇ ਬੋਰ ਹੈਗਾ, ਮੈਂ ਦੱਸਣਾ ਇਹਨਾਂ ਨੂੰ। ਆਹ ਦੇਖੋ, ਇਹਦੇ ਵਿੱਚ ਵੱਜੀ ਆ ਮਸ਼ੀਨ, ਇਧਰੋਂ ਪਾਈਪ ਲੈਣ ਦਾ ਕੋਈ ਪਾਣੀ ਵਗੈਰਾ ਆਉਂਦਾ ਇਹਦੇ ਖੇਤ 'ਚ ਇੱਥੇ ਵਿਚਾਲੇ। ਇਹ ਵੀ ਬੰਦੇ ਨੇ ਨਹੀਂ ਦੱਸਿਆ ਕਿ ਮੇਰੇ ਇੱਥੇ ਬੋਰ ਆ। ਤੇ ਨੁਕਸਾਨ ਦੇਖ ਲਓ ਕਿੰਨਾ, ਜਿਹੜੀ ਮਸ਼ੀਨ ਰੁਕੀ ਆ। ਨਵੀਂ ਪਾ ਦੇ ਫਿੰਗਰ ਯਾਰ।
ਨਹੀਂ, ਇੱਥੇ ਨਹੀਂ ਨਵੀਂ ਪਾਣੀ, ਇਧਰ ਖੁੱਲੀ ਚੱਲੇਗੀ।
ਹੂੰ ਤੇ ਨੁਕਸਾਨ ਦੇਖ ਲਓ ਕਿੰਨਾ ਹੋ ਗਿਆ ਆਪਣਾ। ਇੱਕ ਤਾਂ ਮਸ਼ੀਨ ਤਿੰਨ ਘੰਟੇ ਬੰਦ ਹੋ ਗਈ, ਇਹ ਮਾਰੇਗਾ ਕੋਈ ਤਿੰਨ ਚਾਰ ਹਜ਼ਾਰ। ਬਾਕੀ ਦੂਜੀ ਗੱਲ, ਜਿਹੜਾ ਨੁਕਸਾਨ ਹੋਇਆ ਉਹ ਵੱਖਰਾ। ਗੇੜਾ ਇਹ ਪਹਿਲਾਂ ਲੈ ਕੇ ਆ ਰਹੀ ਸੀ, ਸਵੇਰੇ ਅੱਠ ਵਜੇ ਦਾ ਟਾਈਮ ਸੀ, ਅੱਠ ਵਜੇ ਆਪਾਂ ਮਸ਼ੀਨ ਸਟਾਰਟ ਕੀਤੀ ਆ ਤੇ ਤਕਰੀਬਨ ਹੁਣ ਟਾਈਮ ਲਗਭਗ ਗਿਆਰਾਂ ਸਾਢੇ ਗਿਆਰਾਂ ਦਾ ਹੋ ਗਿਆ ਹੋਊਗਾ ਤੇ ਇੱਕੋ ਗੇੜਾ ਲਾਇਆ ਸਵੇਰ ਦਾ। ਤੇ ਇਹਨਾਂ ਬੰਦਿਆਂ ਨੂੰ ਇਹ ਹੁੰਦਾ ਕਿ ਸਾਡੇ ਖੇਤ ਵਿੱਚ ਕੀ ਕੁਝ ਹੈਗਾ, ਕੀ ਨਹੀਂ ਹੈਗਾ, ਕਿ ਬੰਦੇ ਨੂੰ ਦੱਸੀਏ ਕਿ ਅਗਲੇ ਦਾ ਨੁਕਸਾਨ ਨਾ ਹੋ ਜਾਏ। ਅਸੀਂ ਉਹਨੂੰ ਇਹ ਪੁੱਛਿਆ ਕਿ ਸਾਡਾ ਪੰਜ ਸੱਤ ਹਜ਼ਾਰ ਦਾ ਨੁਕਸਾਨ ਹੋ ਗਿਆ, ਸੱਤ ਅੱਠ ਕੇ ਦਸ ਦਾ ਹੀ ਹੋ ਗਿਆ, ਕਿਉਂਕਿ ਦਿਹਾੜੀ ਵੀ ਅੱਧੀ ਖਰਾਬ ਹੋ ਗਈ।
ਆ ਪੁਰਾਣੇ ਲਾ ਬਲੇਡ ਹਾਂ ਮੈਂ ਰੱਖ ਦਿਆਂ।
ਤੇ ਉਹ ਬੰਦਾ ਅੱਗੋਂ ਪਤਾ ਕੀ ਕਹਿੰਦਾ,
ਇਹ ਕਿਹੜੇ ਚ ਰੱਖਣੇ ਨੇ?
ਉਹ ਪਿੱਛੇ ਰਹਿ।
ਉਹ ਪਿਛਲੇ ਟੂਲ ਜੀ।
ਉਹਦੇ ਬਾਰੇ ਤੁਹਾਨੂੰ ਆਹ ਬੰਦਾ ਦੱਸੂ। ਇੱਧਰ ਜਦੋਂ ਉਹਨੂੰ ਪੁੱਛਿਆ ਆਪਾਂ ਭਈਏ ਨੂੰ ਵੀ ਸਾਡਾ ਦਸ ਹਜ਼ਾਰ ਦਾ ਨੁਕਸਾਨ ਹੋ ਗਿਆ, ਤੈਨੂੰ ਕੀ ਆਂਦਾ ਅੱਗੋਂ?
ਹੂੰ ਹੂੰ ਅੱਗੋਂ ਤਾਂ ਮੇਰਾ ਵੀ ਦਸ ਹਜ਼ਾਰ ਦਾ ਨੁਕਸਾਨ ਹੋ ਗਿਆ, ਹੋਰ ਪਟਣਾ ਪੈਣਾ ਮੈਨੂੰ ਸਾਰਾ।
ਅੱਛਾ, ਤੇ ਉਹ ਉਹ ਆਪਾਂ ਕੀਤਾ, ਉਹ ਕਿਹਦੀ ਗਲਤੀ ਨਾਲ ਆਇਆ ਉਹ?
ਤਾਂ ਹੀ ਮੈਂ ਆਖਿਆ, ਫਿਰ ਆਂਦਾ ਗਲਤੀ ਤਾਂ ਮੇਰੀ ਹੈ, ਲਾ ਕੇ ਬੋਲਿਆ ਵਿਚਾਰਾ।
ਮੰਨ ਗਿਆ ਨਾ? ਹਾਂ, ਲਿੱਤਰਾਂ ਦੀ ਘਾਟ ਹੈ, ਹੋਰ ਤਾਂ ਕੁਛ ਨਹੀਂਗਾ, ਬਾਕੀ ਸਭ ਕੁਝ ਠੀਕ ਹੈ। ਤੇ ਆ ਦੂਜਾ ਸਟਿੱਕ ਵੀ ਪਾਈ ਆਪਾਂ ਨਵੀਂ ਜੀ, ਤੇ ਬਲੇਡ ਵੀ, ਫਿੰਗਰਾਂ ਵੀ ਤੇ ਐਂਗਲ ਵੀ ਸਿੱਧੀ ਕੀਤੀ ਆ। ਐਂਗਲ ਕੀਤੀ ਬਹੁਤ ਬੜੀ ਔਖੀ ਸਿੱਧੀ ਕੀਤੀ ਹੈ, ਕਿਉਂਕਿ ਆਪਾਂ ਵੀਡੀਓ ਨਹੀਂ ਬਣਾਈ ਇਸ ਕਰਕੇ ਮੈਂ, ਕਿਉਂਕਿ ਆਪਣੇ ਕੋਲ ਟਾਈਮ ਘੱਟ ਸੀ। ਇੱਧਰ ਹੀ ਮਸਾਂ ਪੂਰਾ ਲੱਥਾ ਗਿਆ, ਇੱਧਰ ਸੈੱਟ ਸੁੱਟ ਕਰਦਿਆਂ ਕੁਰਦਿਆਂ, ਕਿਉਂਕਿ ਤੁਹਾਨੂੰ ਪਤਾ ਹੀ ਆ ਵੀ ਫਿਰ ਵੀਡੀਓ ਨਹੀਂ ਬਣਦੀ ਜੇ ਕੋਈ ਇੱਧਰ ਕੰਮ ਕਰ ਕਰਨਾ ਹੋਵੇ ਫਿਰ ਵੀਡੀਓ ਕਿੱਥੇ ਬਣਦੀ ਆ। ਤੇ ਫਿਰ ਆ ਹੁਣ ਸੈੱਟ ਕਰਕੇ ਪਾਈ ਆ ਸਟਿੱਕ ਦੁਬਾਰਾ, ਤੇ ਅਜੇ ਹੈਡ ਹੁੱਡ ਦੇ ਨਟ ਨੁਟ ਵਗੈਰਾ ਖੁੱਲ੍ਹੇ ਹੀ ਪਿਆ, ਇਹ ਪਾਉਣੇ ਆਪਾਂ। ਉਹ ਗੇੜ ਨਹੀਂ ਪੈਣੀ ਹੈ ਕਿ ਫਿੰਗਰ ਕਸੂ ਹੈ? ਐ ਲਾ
ਇਹ ਵੇਖੀ ਮੁੰਨਾ।
ਗੇੜ, ਚੱਲ ਹੌਲੀ, ਚੱਲ ਚੱਲ ਚੱਲ, ਬਸ ਇੱਥੇ ਕੱਸ ਦੇ। ਆਹ ਨੇ ਜੀ ਹਾਲਾਤ ਐਮਪੀ ਦੇ। ਬੰਦੇ ਕਹਿੰਦੇ ਨੇ ਐਮਪੀ ਬਹੁਤ ਪੈਸਾ ਬਣਦਾ ਹੈ। ਆ ਦੇਖੋ ਵੀ ਕਿੰਨਾ ਜ਼ੋਰ ਨਾਲ ਮਸ਼ੀਨ ਵੱਜੀ ਹੋਊਗੀ, ਬਲੇਡ ਨੇ ਅੱਧਾ ਵੱਢਤਾ ਆ ਬੋਰ, ਆ ਦੇਖ ਲਓ। ਤੇ ਇੱਥੇ ਫਿੰਗਰਾਂ ਵੱਜੀਆਂ ਇਹਦੇ 'ਚ ਤੇ ਐਂਗਲ ਵਿੰਗੀ ਹੋ ਗਈ ਆ। ਹਾਂ, ਲੋਹ 'ਚ ਹੀ ਇਹ ਬੰਦੇ ਕਹਿੰਦੇ ਮਸ਼ੀਨ ਹੌਲੀ ਸੀ, ਦੂਜੇ ਲੋਹ 'ਚ ਹੀ, ਜੇ ਕਦੇ ਹਾਈ 'ਚ ਹੁੰਦੀ ਤੇ ਬੋਰ ਬੋਰ ਵੀ ਪੱਟਾ ਜਾਣਾ ਤੇ ਮਸ਼ੀਨ ਉੱਤੋਂ ਲੰਘ ਜਾਣੀ ਹਨਾ। ਹੁਣ ਇੱਧਰ ਫਿਰ ਕਿੱਥੇ ਕਹਿੰਦਾ ਵੱਢਣੇ ਨੇ ਇਹਦੇ ਬਾਅਦ ਚ ਇੱਧਰ ਕਿੱਧਰ ਵੇਖ ਹਾਂ ਸੁੱਖਾ, ਚੱਲ ਉਹਨੂੰ ਪੁੱਛ, ਉਹਨਾਂ ਤੋਂ ਦੱਸਿਆ ਕਿਉਂ ਨਹੀਂ? ਚੱਲ ਉੱਧਰ ਚੱਲ, ਆ ਪੁੱਛੀ ਉਹਨੂੰ। ਚੱਲ ਚੱਲ ਅੱਗੇ ਲੱਗ।
ਸਾਰੇ ਚੱਲਦੇ ਗਏ, ਇੱਧਰ ਪੁੱਛਦੇ ਆ ਯਾਰ,
ਪੂੜੀਆਂ ਹੀ ਲੈ ਕੇ ਆਣਾ ਤੁਹਾਡੇ ਵਾਸਤੇ, ਉਹਨਾਂ ਨੂੰ ਨਾਲ ਲੈ ਲਓ ਪੂੜੀਆਂ ਸਾਡੇ ਵਾਸਤੇ, ਅਸੀਂ ਆਣੇ ਆ।
ਉਹਨਾਂ ਨੂੰ ਪਰੇਸ਼ਾਨ ਕਰਦੇ ਹੋ।
ਕਿਵੇਂ
ਜਾ ਭਈਆ ਬਾਜ਼ਾਰਾਂ ਤੋਂ
ਆਹ ਬੰਦਾ ਜੀ,
ये यार,
ਹੈ
ਇਹ ਤੇਰਾ ਖੇਤ ਹੈ ਭਾਈ ਸਾਹਿਬ, ਤੇ ਤੁਮਨੇ ਬਤਾਇਆ ਨਹੀਂ।
अरे मैं बता देता हूँ, भूल गया यार, मैं पीछे
हाँ
ਕਿ ਗਲਤੀ ਹੋ ਗਈ।
आ रहा था, मैं मैंने सोचा वहां से यूं राउंड लेंगे, इतने में तो ठुक ही गया।
मेरी बात सुनना, बात सुनना, जा यही क्या गलती हो गई ना।
अच्छा, ते भूल गया तुम,
अरे मैं
गलती तो वो मानेगा, इसका भी नुकसान हो गया।
नुकसान मारो खुद को भी हो, को भी हो।
ਤੇਰਾ ਤੇਰਾ ਨੁਕਸਾਨ ਤਾਂ ਤੇਰੀ ਗਲਤੀ ਨਾਲ ਹੋਇਆ ਹੈ, ਜਿਹੜਾ ਸਾਡਾ ਨੁਕਸਾਨ ਉਹ ਵੀ ਤੇਰੀ ਗਲਤੀ ਨਾਲ ਹੀ ਹੋਇਆ ਹੈ। ਐਂ ਗੱਲ ਹੈ ਨਾ, ਕਿਉਂਕਿ ਸਾਨੂੰ ਤੇ ਇਹਦੇ ਬਾਰੇ ਪਤਾ ਨਹੀਂਗਾ ਕਿ ਇਹਦੇ ਵਿੱਚ ਕੀ ਕੁਝ ਹੈਗਾ ਕੀ ਨਹੀਂ ਹੈਗਾ। ਅੱਗੇ ਤੋਂ ਖਿਆਲ ਰੱਖਿਆ ਕਰ। ਰੋਟੀ, ਮੇਰੇ ਨਾਲ ਰੋਟੀ ਖਾਂਦਾ ਨਹੀਂ? खाना खाता है दो टाइम के एक है?
दो
तेरे को खाने का चेता रहता ना, मैंने अभी खाना, मेरे को भूख लग गई है, पता रहता ना आपको?
अरे मैं भूल ही गया यार,
<laughs> नहीं, खाने का याद रहता ना मुझे, मैंने खाना है।
हर सीजन में मैं आके खड़ा हो जाता हूँ।
इस सीजन क्यों नहीं हुआ?
अरे भूल गया, मेरे दिमाग से निकल गया यार बोलने।
अच्छा चलो आगे से आ, आप पहली गल है तुम्हारा ये ये
अतरा अतरा गाँव भी काट दूँ यहाँ। मतलब जैसे आज मशीन आई रही नहीं,
तो यहाँ से जब मशीन काट रही थी ना तो वहां से ही बता देना था, यहाँ चों इन्ना या खुद ही देख लेना था।
बात पता है क्या है, एक तो तुम्हारा ये गलत है, जो तुम बोर बनाते हो ना उसको साइड पे लगाना चाहिए, यहाँ पर तुम खेत के बीच में लगा देते हो यार।
पानी नहीं मिले,
साइड पे यहाँ पर बना दो ना, या वहाँ जो बनाया आपने यहाँ बन जाए, साइड पे तो रहेगा।
पानी नहीं आवे यहाँ तो यो देवानु पड़े मुहूर्त।
कैसे पानी यहाँ नहीं आता?
हाँ हाँ, जहाँ जहाँ पंडित बताड़े वहाँ देवाला।
क्यों नहीं आता? अच्छा वहाँ ही लगाना पड़ेगा, पंडित ने वहीं बताया कि वहीं आएगा।
हम्म वहाँ वहाँ ही बताया था, नहीं तो मुँह खुद हेड़े देवाड़ू।
ਠੀਕ ਹੈ। ਅੱਛਾ ਜੀ, ਇਹਨਾਂ ਦਾ ਦੱਸਦੇ ਆ ਕਿ ਇੱਥੇ ਤੁਹਾਡਾ ਪਾਣੀ ਆਊਗਾ ਤੇ ਇੱਥੇ ਤੁਹਾਡਾ ਕੋਈ ਮਸਲਾ ਲਊਗਾ, ਇਹ ਤਾਂ ਕਰਕੇ ਬੋਰ ਵਿੱਚ ਬਣਾਉਂਦੇ ਆ। ਤੇ ਕਰਦਾਟ ਆ ਤੇ
थोड़ी के आदमी नुकसान वही है।
ਇੱਥੇ ਕਰ ਦਿਓ। ਆਹ ਨੇ ਜੀ ਹਾਲਾਤ ਐਮਪੀ ਦੇ। ਬੰਦੇ ਕਹਿੰਦੇ ਨੇ ਐਮਪੀ ਬਹੁਤ ਪੈਸਾ ਬਣਦਾ ਹੈ। ਆ ਦੇਖੋ ਵੀ ਕਿੰਨਾ ਜ਼ੋਰ ਨਾਲ ਮਸ਼ੀਨ ਵੱਜੀ ਹੋਊਗੀ, ਬਲੇਡ ਨੇ ਅੱਧਾ ਵੱਢਤਾ ਆ ਬੋਰ। ਆ ਦੇਖ ਲਓ, ਤੇ ਇੱਥੇ ਫਿੰਗਰਾਂ ਵੱਜੀਆਂ ਇਹਦੇ 'ਚ ਤੇ ਐਂਗਲ ਵਿੰਗੀ ਹੋ ਗਈ ਆ। ਹਾਂ ਲੋਚ ਹੀ ਸਾਢੇ ਅੱਠ ਵਜੇ ਦੀ ਬੰਦ ਆ ਜੀ, ਬਾਰਾਂ ਵਜੇ ਚਾਲੂ ਕਰਨ ਲੱਗੇ ਹੁਣ ਤਾਂ ਬੋਰ ਕਰਕੇ। ਹੌਲੀ ਸਾਢੇ ਅੱਠ ਵਜੇ ਦੀ ਬੰਦ ਆ ਜੀ, ਬਾਰਾਂ ਵਜੇ ਚਾਲੂ ਕਰਨ ਲੱਗੇ ਹੁਣ ਤਾਂ ਬੋਰ ਕਰਕੇ। ਹੌਲੀ ਹੌਲੀ ਲਾਈ ਚੱਲ। ਇਹਦਾ ਜੀ ਸਾਨੂੰ ਪਤਾ ਕਿਵੇਂ ਸਿੱਧੀ ਕੀਤੀ ਸਟਿੱਕ ਵਗੈਰਾ। ਔਰ ਪੰਮੇ ਭਾਈ ਕੋਈ ਹੋਰ ਗੱਲ ਕਹਿਣਾ ਚਾਹੁੰਦੇ ਜੇ ਜਾਂ ਨਹੀਂ? ਕੋਈ ਹੋਰ ਗੱਲ ਕਹਿਣਾ ਚਾਹੁੰਦੇ ਜੇ ਬੋਰ ਬਾਰੇ?
ਹੋਰ ਫਿਰ ਵੇਂਦਾ ਬਸ ਠੀਕ ਤੇ ਫੋਨ ਬਣਾ ਗਿਆ ਕੀ ਲੱਭਾ ਹੈ।
ਹਾਂ ਸੂੰਬਾ, ਸੂੰਬਾ ਉਹਨੂੰ ਪਤਾ ਹੋਣਾ। ਉਹ ਸੂੰਬਾ ਨਹੀਂ ਵੇਖਿਆ ਜੀ?
ਇਹ ਪਾ ਦਾ ਵਿੱਚ ਨਾ ਦੋ ਹੀ
ਪਤਾ ਹੀ ਇਹ ਆਂਦਾ ਦੋ ਹੀ
ਉਹਦੇ ਚ ਪਾ ਲੈਣਾ ਮੈਂ ਤਾਂ ਦੋ ਡੱਬੇ ਤੇ।
ਕਹਿੰਦੇ ਯਾਰ
ਕਿੱਦਾਂ ਹਰਾ
ਬਾਬਾ ਮੇਰੀ ਗਾਂ ਜਿਹੜੀ ਆਵਾਜ਼ ਹੈ ਨਾ, ਇੰਨੇ ਦਿਨ ਹੋ ਗਏ ਤੁਹਾਨੂੰ ਨੀ ਨਾ ਪਤਾ ਲੱਗਾ ਕਿੱਥੇ ਆਵਾਜ਼ ਆਉਂਦੀ ਏ। ਮੈਂ ਤੁਹਾਨੂੰ ਦੱਸਾਂ, ਇਹ ਆਵਾਜ਼ ਮੇਰੀ ਗਾਂ ਜਿਹੜੇ ਪਰਲੇ ਪਾਸੇ ਪਲੇਟ ਨਹੀਂ ਗਈ, ਉਹਦਾ ਵੈਲਡਿੰਗ ਪਟੀਚਾ ਪਿਆ ਔਗਰ ਵਾਲੀ। ਹਾਂ, ਆਣ ਦੇ। ਸ਼ਾਮ ਨੂੰ ਉਧਰ ਮੰਦਿਰ ਤੇ ਜਾਓ ਨਾ ਤੁਸੀਂ ਹਨਾ, ਵੈਲਡਿੰਗ ਕਰਾ ਕੇ ਲੈਣੀ ਚੰਗਾ। ਆਹੋ, ਪਰਲਾ ਪਾਹਾ ਥੱਲੇ ਰੱਖਿਓ ਮਾੜਾ ਥੱਲੇ। ਅੱਜ ਦਾ ਆਪਣਾ ਇੰਨਾ ਹੀ ਆ ਜੀ, ਕੱਲ ਨੂੰ ਮਿਲਦੇ ਆ ਜੀ ਕਿਸੇ ਨਵੀਂ ਵੀਡੀਓ 'ਚ। ਜ- ਉਦੋਂ ਤੱਕ ਮੇਰੇ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਜਿਉਂਦੇ ਵਸਦੇ ਰਹੋ ਤੇ ਜਵਾਨੀਆਂ ਮਾਣੋ।
अरे वो वो मारी बात सुन लो, उन्हें उन्हें वहाँ जीबान पकड़ ली नाना ने के यार। <laughs> तो यार दूधा काटे बाप लोग बात पकड़े फेरी। <laughs> हाँ हाँ वाह, यहाँ थी तो मु कटर खोला लीजिए फिर मत हो। बस आवीस रे लो चलो।
कितना बीघा होएगा? कितना बोल रहा है बीघा?
हो वाह, वो बोला दस पंद्रह बीघा हो जाएगा उधर। वो पहला की गाड़ी गई थी ना उधर, यहाँ से नीचे काट के फिर ऊपर उधर निकल जाएंगे अपन।
कहाँ?
ये यहाँ घाटी नीचे ये है ना, वो चार बीघा नहीं काटा था उस दिन।
कितना?
हाँ हाँ हाँ।
उसके बड़े इधर वाला वो
कितना है इसका?
वो बोल रहा है कि पंद्रह बीस बीघा हो जाएगा।
नहीं, इधर है।
इधर है दो तीन चार बीघा है इधर। ये काट के फिर उधर निकल जाएंगे।
उधर पूछना एक जगह के।
एक ही जगह है ये अपने होलती ऊपर वाड़ा वाला के।
दिहाड़ी तो पूरी करिए।
हाँ तो झाड़ी पूरी वही जगह वही।
हम्म, वहीं हो जाए।
हो कि बाइक कराना चलो चलो झाड़ी पूरी वही जा वही। वहीं से फिर उधर कबरिया खेड़ी निकल जाएंगे।
किधर?
पास में ही ये वो आठ बीघा काट देंगे, फिर तीन बजे बाद उधर जाके फिर यूं होके आ जाएंगे अपन।
देख लेंगे, देख के आएंगे पहले।
है ने मैं दवाई जान कबरिया खेड़ी में।
हमारी तो होते कबड़े।
ਉੱਥੇ ਹੀ ਕਬਰਾ ਖੇੜੀ ਜਿਹੜਾ ਉਹ ਪਹਿਲੇ ਦਿਨ ਗਏ ਤੁਸੀਂ।
हाँ
ओ आगा के।
ਉਹ ਤਾਂ ਫਿਰ ਬਾਅਦ ਦੀ ਗੱਲ ਏ, ਕਿਤੇ ਇੱਥੇ ਵੱਡਾ ਮਗਰੇ ਮਗਰ।
उधर नहीं जाना।
तो पहला यो तो काटिया वहाँ चलो।
हाँ चलो, ये तीन चार बीघा इसका इधर नीचे।
हाँ हाँ तीन चार बीघा ने
तीन है कि चार है?
इधर या उधर का सब काटेगा ये, बोले इसका कितना वो दो तीन चार बीघा ये हो ना, फिर दस बारह बीघा जमीन उधर कटेगी उसकी।
किधर किधर है उसकी?
वो दिन अपन गए थे, गाड़ी खड़ी करी थी, खाना खाया था ना अपन, नीम के नीचे सोए थे
कहाँ पर? हाँ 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 हाँ
है वहाँ। फिर पहलाद की गाड़ी उतरी थी वो वो उसी जगह अपन को जाना है वहाँ पर, वो बाकी बचा हुआ है वहाँ पर।
हाँ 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 ठीक ठीक है।
ਉੱਥੇ ਜਾਣਾ ਹੈ ਬਰਾਨੀ ਚਾਹ ਵਾਲੀ।
ठीक है, है ना। हाँ।
हम्म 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 हम्म।
ਚਲੋ ਉਠੋ।
उधर नहीं जाना है, ਜਿਹੜਾ ਉਹ ਮੋਟੇ ਪਾਸੇ उधर नहीं जाना।
अरे उधर नहीं जाएंगे, उधर तो वो विशाल गाड़ी गई आज।
ਹਾਂ
अच्छा हो गई, चलो।
हाँ वो छोरा बोल रहा था ना कि मेरा दो बीघा काटो, वो लेके आया उधर विशाल।
हाँ, वो तो बोला गाड़ी कोई आने नहीं देनी, फिर वो कैसी चली गई।
उनकी भाई ठीक है।
ਚਲੋ ਜੀ, ਲਓ ਰੱਬ ਨਾਲ ਦਿਹਾੜੀ ਪੂਰੀ ਹੋ ਗਈ ਅੱਜ ਆਪਣੀ।
चलो।
ਹੁਣ ਵੱਟਾ ਵੱਟਾ ਦੇ।
ਚਲੋ ਜੀ, ਕਰਨ ਲੱਗੇ ਮਸ਼ੀਨ ਸਟਾਰਟ ਹੈ। ਪੰਦਰਾਂ ਵੀਹ ਦਾ ਮਸਲਾ ਬਣ ਗਿਆ।
ਪੌੜੀ ਪਰ ਮੈਂ ਲੈ ਚੱਲ ਸਲਾਹ ਕਰਾ ਕੇ ਨਿਕਲ ਚਲਾ ਪਰ ਹੈ।
ਪਹਿਲੇ ਇੱਥੇ ਵੱਢਣੇ ਜੀ,
हाँ पहला कटर में उतार लेने।
ਪੌੜੀ ਅੱਛਾ।
ਅਸੀਂ ਲਈ ਆਵਾਂਗੇ ਚਾਹ ਔਰ ਰੋਟੀ ਤੇ ਉਦੋਂ ਪੌੜੀ ਲਈ ਆਵਾਂਗੇ।
ਚਲੋ ਆ ਵੱਟਾ ਵੱਟਾ ਹੋਏ ਸਿਲੰਡਰ।
ਚੜੋ ਤਾਂ ਕਿਵੇਂ
ਹੂੰ
ਅੱਗੇ ਹੋਰ ਮੈਂ ਕਿੱਥੇ ਮੈਂ ਤੋੜੀ, ਦੋ ਦਿਨ ਨਹੀਂ ਚਲਾਈ ਹੈ ਉਦੋਂ ਵੀ ਪੌੜੀ ਪੀਣਾ
ਇੱਧਰ।
ਹੂੰ
ਪਿੱਛੋਂ ਚੜ ਕੇ ਆਣਾ ਜਦੋਂ ਵੱਢਣਾ।
ਚਲੋ ਵੱਟਾ ਵੱਟਾ ਦੇ ਹੋਏ ਹੋਏ ਤੇ ਲੈ ਆਈਏ।
ਤਾਰ ਤਾਂ ਮੈਂ ਰੱਖਿਆ ਕੰਮ ਦੇ
ਉਹਨਾਂ ਕੋਲ ਬੈਰਿੰਗ ਨੇ ਵੱਡਾ ਗਲੈਂਡਰ ਲਿਆਂਦਾ, ਭਾਵੇਂ ਪਾ ਕੇ ਤੇ ਫਿਰ ਥਰਸਟ ਬੈਰਿੰਗ ਪਾਇਆ। ਉਹ ਇੰਨਾ ਸਾਨੂੰ ਕੱਟਾ ਕਢਵਾ ਦੇ ਉਹਨਾਂ ਦੇ
ਕਢਾ ਲੈਣਾ ਅੱਜ।
ਆਪਣੇ ਪੰਮਾ ਵੇਗਾ ਕੱਢ ਦੀ
ਆਪਣੇ ਤੇਲ ਹੈਗਾ।
ਤੇਲ ਉਹ ਕੱਪੜਾ ਵਾਲ ਕੇ ਕੁੱਟ ਕੇ ਬੰਨ ਦੇਣਾ ਸੀ।
ਉਹ ਨਾ ਉਹ ਨਾ ਵੀ ਖੁੱਲੀ ਸੀ ਕੱਪੜਾ ਨਹੀਂ।
ਹੂੰ ਕੀ
ਇਹ ਖੁੱਲੀ ਹੋਈ।
ਸੀਲ ਤਾਂ ਖੁੱਲੀ, ਕੱਪੜਾ ਦਾ ਵਲ ਦੇ, ਫਰਕ ਪੈ ਜਾਣਾ,
ਪਾ ਦਿੱਤੀ ਜੀ।
ਫਰਕ ਪੈ ਜਾਣਾ।
ਕਿੱਧਰ ਉੱਧਰ ਚੱਲੇ?
ਉਹ ਪਾਇਆ ਦੇ ਗਈ ਸੀ।
ਉਹਨੇ ਫੋਨ ਕੀਤਾ? ਨਹੀਂ, ਉਹਨੇ ਪਲਾਟ।
ਇੱਥੇ ਵੜਨਾ ਪਹਿਲਾਂ ਕਾ- ਕਾਟੀ ਕੋਲ ਜੀ, ਤੂੰ ਜਾ ਨਾਲ ਇਹਨਾਂ ਦੇ ਕਰ ਸਟਾਰਟ, ਰੇੜਾ ਪਾ ਲਓ ਮਗਰ।